ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਆਪਣੇ Raju Goat Farm Dirba channel ਤੇ। ਤੇ ਆਪਣਾ ਇਹ ਰਾਜੂ ਬਾਈ ਆ ਤੇ ਪਾਰਟ ਥ੍ਰੀ ਬਣਾ ਰਹੇ ਆ ਆਪਾਂ। ਦੋ ਪਾਰਟ ਪਹਿਲਾਂ ਬਣਾ ਚੁੱਕੇ ਤੇ ਤੀਜਾ ਪਾਰਟ ਬਣਾ ਰਹੇ ਆ। ਦਸ ਦਸ ਮਿੰਟਾਂ ਦੀਆਂ ਵੀਡੀਓ ਆਉਣਗੀਆਂ ਆਪਣੀਆਂ। ਬਹੁਤ ਪਾਵਾਂਗੇ ਕਾਲੇਕੇ ਮੇਲੇ ਤੇ, ਮਾਲ ਬਹੁਤ ਜ਼ਿਆਦਾ ਆਇਆ ਹੋਇਆ। ਦੋ ਜਾਂ ਤਿੰਨ ਵੀਡੀਓ 'ਚ ਵੀ ਆਪਾਂ ਮਾਲ ਨਹੀਂ ਦਿਖਾ ਸਕਦੇ, ਕਿਉਂ ਮਾਲ ਬਹੁਤ ਹੀ ਜ਼ਿਆਦਾ ਤਦਾਦ 'ਚ ਆਇਆ ਹੋਇਆ। ਤੇ ਹੁਣ ਆਪਾਂ ਇਹ ਬਾਈਆਂ ਦੀਆਂ ਵੀ ਬੱਕਰੀਆਂ ਦੇਖ ਸਕਦੇ ਹੋ ਤੁਸੀਂ। ਇਹ ਪਾਰਟ ਤੀਜਾ ਇਹ ਜੀ। ਇਹ 'ਚ ਆਪਾਂ ਭੇਡਾਂ ਦਿਖਾਵਾਂਗੇ ਤੁਹਾਨੂੰ ਪਿਓਰ ਗੰਗਾਪਾਰੀ, ਆਪਣੇ ਦਰਸ਼ੀ ਲੱਖੇ ਵਾਲੇ ਦਰਸ਼ੀ ਦੀਆਂ, ਜੋ ਕਿ ਰਾਏਕੋਟ ਦੇ ਲਵੇ ਪਿੰਡ ਆ ਬਾਈ ਦਾ, ਉਹਦੀਆਂ ਭੇਡਾਂ ਦਿਖਾਵਾਂਗੇ। ਭੇਡਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਇਹਨਾਂ ਦੀ ਡੈਕੋਰੇਸ਼ਨ ਕਰੀ ਹੋਈ ਹੈ। ਹੋਰ
ਖੜ ਜੋ ਮੜ ਗਿਆ ਵਾਂਡੇ ਸਾਡੇ।
ਹਾਂਜੀ, ਆਪਾਂ ਇਹ ਭੇਡਾਂ ਦੇਖ ਰਹੇ ਹਾਂ, ਇਹ ਕਿਹੜੀ ਨਸਲ ਦੀਆਂ ਨੇ ਤੇ ਕਿੱਧਰ ਦੀ ਨਸਲ ਹੈ, ਇਹ ਸਾਰਾ ਕੁਝ ਦੱਸੋ ਸਾਨੂੰ। ਭੇਡਾਂ ਬਹੁਤ ਸੋਹਣੀਆਂ ਨੇ ਸਾਰੇ ਮੇਲੇ ਚੋਂ। ਰਾਜੂ ਬਾਈ ਤੁਸੀਂ ਦੱਸੋ।
ਇਹ ਜੀ ਜਮਨਾ ਭਾਰੀ ਹੈ ਜੀ।
ਇਹ ਆਪਾਂ ਇਹ ਵੀਰ ਦੀਆਂ ਭੇਡਾਂ ਨੇ ਤੇ ਨਾਮ ਨਾਮ ਕੀ ਹੈ ਜੀ ਤੁਹਾਡਾ?
ਦਰਸ਼ਨ ਸਿੰਘ ਜੀ, ਲੱਖਾ ਜੀ।
ਦਰਸ਼ਨ ਸਿੰਘ। ਪਿੰਡ ਕਿਹੜਾ ਜੀ? ਲੱਖਾ ਪਿੰਡ, ਠੀਕ ਹੈ। ਇਹ ਭੇਡਾਂ ਬਾਰੇ ਦੱਸੋ ਜੀ ਜਾਣਕਾਰੀ ਆਪਣੇ ਵੀਰਾਂ ਨੂੰ।
ਹਾਂਜੀ ਹਾਂਜੀ।
ਕਿਹੜੀ ਨਸਲ ਹੈ ਜੀ ਇਹ?
ਇਹ ਜਮਨਾ ਪਾਰੀ ਹੈ ਜੀ।
ਇਹ ਆਪਣੇ ਪੰਜਾਬ ਦੀ ਹੈ ਜਾਂ ਕਿਸੇ ਹੋਰ?
ਨਹੀਂ ਨਹੀਂ, ਪੰਜਾਬ ਦੀਆਂ ਨੇ ਇਹ, ਯੂਪੀ ਉਧਰਲੀਆਂ ਜਮਨਾ ਦੀਆਂ।
ਯੂਪੀ ਗੰਗਾਪਾਰੀ ਭੇਡਾਂ ਨੇ।
ਹਾਂ, ਗੰਗਾ ਪਾਰੀ
ਹਾਂ ਬਾਈ ਰਾਜੂ, ਤੇਰਾ ਕੀ ਕਹਿਣਾ ਇਹ ਭੇਡਾਂ ਬਾਰੇ?
ਭੇਡਾਂ ਠੀਕ ਆ ਜੀ, ਇਹ ਸਾਰੇ ਮੰਨ ਲਾ ਬੰਦੀਆਂ।
ਇਹ ਤਾਂ ਜੀ ਐ ਹੈ ਵੀ ਪਹਿਲਾਂ ਤਾਂ ਧੰਨਵਾਦ ਇਹਨਾਂ ਦਾ ਜਿਹੜੇ ਰੱਖਦੇ ਨੇ ਆਪਣੇ ਦਰਸ਼ੀ ਜੀ ਲੱਖੇਵਾਲ ਤੋਂ, ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਮੇਲੇ 'ਚ ਆਇਆਂ ਦੀਆਂ।
ਹਾਂ ਹਾਂ।
ਬਹੁਤ ਬਹੁਤ ਧੰਨਵਾਦ ਇਹਨਾਂ ਦੀ ਟੀਮ ਨੂੰ ਜਾਂ ਪਾਰਟੀ ਨੂੰ। ਬਾਕੀ ਇਹ ਭੇਡਾਂ ਨੇ ਜੋ ਆਪਣੇ ਸਾਰੇ ਪੰਜਾਬ ਦੇ ਵਿੱਚ ਅੱਜ ਦੀ ਘੜੀ ਚੜ੍ਹਦੀ ਕਲਾ ਹੀ ਨੇ ਜੀ। ਇਹਨਾਂ ਦੀਆਂ ਭੇਡਾਂ ਸਿਰੇ ਹੀ ਲਾਇਆ ਪਿਆ ਜੀ, ਸਿਰੇ ਨੂੰ ਸਿਰੇ ਨੂੰ ਸਿਰਾ ਲਾਤਾ। ਬਾਕੀ ਜੀ ਇਹ ਗੰਗਾਪਾਰੀ ਭੇਡਾਂ ਬੋਲਦੇ ਨੇ ਇਹਨਾਂ ਨੂੰ, ਜਮਨਾਪਾਰੀ ਕਹਿ ਲਓ, ਗੰਗਾਪਾਰੀ ਕਹਿ ਲਓ। ਤੇ ਇਹਨਾਂ ਦੇ ਵਿੱਚ ਇਹਨਾਂ ਦੀਆਂ ਸ਼ੌਂਕ ਵਜੋਂ ਰੱਖੀਆਂ ਵੀ ਹੋਈਆਂ ਨੇ ਤੇ ਬਾਕੀ ਸੇਲ ਦੇ ਲਈ ਵੀ ਨੇ। ਜੇ ਕਿਸੇ ਵੀਰ ਨੂੰ ਸ਼ੌਂਕ ਹੋਵੇ ਭੇਡ ਰੱਖਣ ਦਾ, ਇੱਕ ਜਾਂ ਦੋ ਜਾਂ ਦਸ, ਤਾਂ ਇਹ ਸੇਲ ਦੇ ਲਈ ਵੀ ਭੇਡਾਂ ਨੇ ਇਹਨਾਂ ਦੀਆਂ। ਤੇ ਮੁੱਲ ਇਹਨਾਂ ਦਾ ਜੀ, ਬਾਕੀ ਇਹਨਾਂ ਨੂੰ ਵੀਰ ਨੂੰ ਪੁੱਛਾਂਗੇ ਆਪਾਂ ਵੀ ਕੀ ਰੇਟ ਹੈ ਜੀ ਕੀ ਨਾ। ਅੱਜ ਦੀ ਘੜੀ ਸਿਰੇ ਦਾ ਮਾਲ ਹੈ ਜੀ ਇਹ ਸਾਰੀ ਮੰਡੀ ਦੇ ਵਿੱਚੋਂ, ਮੇਲੇ ਦੇ ਵਿੱਚੋਂ। ਮੇਰੇ ਵੀਰ ਨੂੰ ਬਹੁਤ ਬਹੁਤ ਧੰਨਵਾਦ, ਦਰਸ਼ਨ ਸਿੰਘ ਜੀ ਨੂੰ, ਦਰਸ਼ੀ ਨੂੰ, ਲੱਖੇਵਾਲ ਨੂੰ ਮੁਬਾਰਕਾਂ ਇਹਨਾਂ ਮਾਲ ਵਾਸਤੇ ਵੀ। ਬਹੁਤ ਸਾਂਭ ਰੱਖੀ ਹੋਈ ਇਹਨਾਂ ਦੀ, ਸਾਂਭ ਦੇ ਵਾਸਤੇ ਬਹੁਤ ਤਕੜੀ ਚੀਜ਼ ਹੈ ਇਹਨਾਂ ਦੀ। ਅਸੀਂ ਸਾਰੀ ਮੰਡੀ ਦੇ ਵਿੱਚ ਨਿਗਾਹ ਮਾਰੀ ਹੈ ਜੀ, ਸਾਨੂੰ ਬਹੁਤ ਤਕੜੀ ਚੀਜ਼ ਇਹੀ ਲੱਭੀ ਹੈ।
ਇਹ
ਹਾਂਜੀ,
ਇਹਨਾਂ ਦਾ ਰੇਟ ਕੀ ਹੈ ਜੀ ਭੇਡ ਦਾ, ਵੱਡੀ ਦਾ
ਰੇਟ ਦਾ ਹੀ ਅੱਡੋ ਅੱਡੀ ਆ, ਜਿਹੇ ਜਿਹਾ ਪਸ਼ੂ ਆ ਇਹ, ਜਿਹੜੇ
ਰੇਟ ਦੱਸੋ ਜੀ ਇਹਨਾਂ ਦਾ ਕੀ ਹੈ?
ਕੀ ਭਾਅ ਚੱਲਦਾ ਇਹਨਾਂ ਦਾ?
ਪੰਜਾਹ, ਪਚਵੰਜਾ, ਸੱਠ, ਚਾਲੀ, ਪੈਂਤੀ, ਜਿਹੇ ਜਿਹੇ ਪਸ਼ੂ ਲਵਾਂਗੇ ਉਹ।
ਅੱਛਾ, ਤੇ ਇਹਨਾਂ ਦਾ ਲੇਲਾ ਜਾਂ ਲੇਲੀ ਆਪਾਂ?
ਘੱਟ ਤੋਂ ਘੱਟ ਜੀ ਇਹਨਾਂ ਦਾ ਰੇਟ
ਬਸ ਤੀਹ ਤੋਂ ਬੱਤੀ ਦੇ ਵਿੱਚ ਵਿੱਚ ਆ।
ਹਾਂ ਜੀ, ਇੱਕ ਭੇਡ ਬੱਤ ਸਵਾਂਦੜ ਪੂੜੇ ਪਾੜ।
ਹਾਂਜੀ, ਹਾਂ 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 ਤੀਹ ਬੱਤੀ ਦਾ ਜੀ।
ਠੀਕ ਹੈ।
ਠੀਕ ਹੈ ਜੀ।
ਲੇਲਾ ਜਾਂ ਲੇਲੀ ਆਪਾਂ ਕਿੰਨੇ ਕੁ ਦੀ
ਜੇ ਹੁਣ ਵਿੱਚੋਂ ਫੜਾਂਗੇ ਫਿਰ
ਜੀ
ਵੇਚ ਦਿੰਦੇ ਆ ਜੀ?
ਆਪਾਂ ਉਹ ਤਾਂ ਮਾਲ ਬਣਾਉਂਦਾ ਹੀ ਨਹੀਂ।
ਕੋਈ ਲੇਲਾ ਲਵੇ ਤਾਂ ਸਾਡੇ ਵਰਗਾ ਸ਼ੌਂਕੀ ਆ ਪਾਲਣ ਨੂੰ ਬੱਕਰੀਆਂ ਦੇ ਵਿੱਚ, ਤਾਂ ਜੀ ਉਹ ਕਿਵੇਂ ਸੇਲ
ਕੋਈ ਗੱਲ ਨਹੀਂ, ਦੇ ਦੇ ਦਿਆਂਗੇ ਜੀ, ਕੋਈ ਗੱਲ ਨਹੀਂ। ਹਾਂ,
ਉਹ ਕਿੰਨੇ ਕੁ ਰੇਟ 'ਚ ਆਪਾਂ ਨੂੰ ਮਿਲ?
ਕਰੋਗੇ?
ਬਸ ਜਿਹੋ ਜਿਹਾ ਲੇਲਾ ਹੋਊ ਉਹੋ ਜਿਹਾ ਸੇਲ ਕਰ ਦਿਆਂਗੇ ਜੀ।
ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ।
ਬਾਈ ਨੇ ਤਾਂ ਸਿਰੇ ਹੀ ਲਾਤੀ ਗੱਲ ਜਮਾ।
ਬਾਈਆਂ ਤੋਂ ਆਪਾਂ ਲੇਲੇ, ਭੇਡਾਂ, ਬਾਕੀ ਭੇਡਾਂ ਦਿਖਾਣੇ ਆਪਾਂ।
ਬਾਕੀ ਮਾਲ ਬੜਾ ਸੋਹਣਾ ਤੇਰਾ, ਮਹਾਰਾਜ ਤੰਦਰੁਸਤੀ ਬਖਸ਼ੇ ਨੂੰ।
ਬਾਈ ਆ ਮੀਡਾ ਦਿਖਾਇਓ।
ਮੀਡਾ ਦਿਖਾਓ ਜੀ ਇਹਨੂੰ ਲੈ ਹੋ ਕੇ।
ਇਹ ਬਾਈਆਂ ਦਾ ਮੀਡਾ ਬਹੁਤ ਹੀ। ਇਹ ਕਿੰਨੇ ਦੰਦ ਹੈ ਜੀ?
ਇਹ ਹੈ ਜੀ ਦੋ ਦੰਦ ਆ।
ਕਹਿ ਦੰਦਾ ਜੀ, ਦਿਖਾਇਓ।
ਦੋ ਦੰਦ,
ਹਾਂ, ਦੋ ਦਾ ਹੁਣ ਮੇਰਾ ਖਿਆਲ ਚਾਰ ਹੋ ਗਿਆ ਹੋਊ, ਚਾਰ ਦੰਦ।
ਚਾਰ ਦੰਦ ਮੀਡਾ ਹੈ,
ਚਾਰ ਦੰਦ ਸੱਤਰਾਂ ਹੋ ਗਿਆ ਜੀ,
ਹਾਂ, ਚਾਰ ਦੰਦ।
ਛੱਤਰਾ।
ਬਹੁਤ ਸਿਰਾ ਹੀ ਹੈ ਜੀ।
ਇਹਦਾ ਕੱਦ ਹੋਊਗਾ ਚਾਲੀ ਦੇ ਕਰੀਬ, ਅਠੱਤੀ ਚਾਲੀ ਦੇ
ਹਾਂ, ਚਾਲੀ ਤੋਂ ਉੱਪਰ ਹੋਊਗਾ ਜੀ।
ਨਹੀਂ ਜੀ, ਚਾਲੀ ਹੋਊਗਾ,
ਕਰੀਬ ਕੱਦ।
ਹਾਂ, ਚਾਲੀ।
ਚਾਲੀ ਹੈਗਾ ਜੀ, ਚਾਲੀ ਹੈਗਾ ਜੀ ਕੱਦ ਦਾ।
ਇਹ ਮੀਡੇ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ।
ਵਾਹ ਜੀ ਵਾਹ, ਬਾਈ ਨੇ ਸਿਰੇ ਲਾਤੀ ਗੱਲ ਜਮਾ। ਬਹੁਤ ਸਿਰਾ ਚੀਜ਼ ਹੈ ਬਾਈ ਦੀ ਵੀ। ਬਾਕੀ ਸਭ ਨੂੰ ਕਹਿੰਦੇ ਆਪਾਂ ਦੂਰੋਂ ਦੂਰੋਂ ਦੇਸੀ ਪ੍ਰਦੇਸੀ ਬੰਦਿਆਂ ਨੂੰ, ਜਿਹੜੇ ਮਹਾਰਾਸ਼ਟਰ, ਬੰਬਾ, ਕੇਰਲਾ, ਗੁਹਾਟੀ, ਪੂਨਾ, ਸਤਾਰਾ, ਬੰਬਾ, महाराष्ट्र के बंदे हैं, जो उत्तराखंड के हैं, हरिद्वार के हैं, हिमाचल के हैं, जो किसी भाइयों को सेल के लिए माल चाहिए तो आपके ਲੱਖਾ ਗਾਮ ਪਿੰਡ ਦਰਸ਼ੀ ਆਪਣਾ, ਹਾਂਜੀ,
ਹਾਂ, ਨੰਬ ਨੰਬਰ ਆਪਾਂ ਦੇ ਦਾਂਗੇ ਸਕਰੀਨ ਤੇ, ਉਹਨਾਂ ਨਾਲ ਕੰਟੈਕਟ ਕਰ।
ਹਾਂਜੀ ਹਾਂ, ਨੰਬਰ ਅਠਾਨਵੇਂ ਸੱਤ
ਦਰਸ਼ੀ ਨਾਮ,
ਹਾਂ,
ਚੌਵੀ ਉਨਾਨਵੇਂ ਛੇ ਬਾਨਵੇਂ,
इनसे आके मिल लो।
ਨੰਬਰ वो
ਅਠਾਨਵੇਂ ਸੱਤ ਚੌਵੀ ਉਨਾਨਵੇਂ ਛੇ ਬਾਨਵੇਂ ਜੀ।
ठीक है, बाकी मैं स्क्रीन पर नंबर भी डाल दूंगा आपको, भाइयों से कुछ भी मंगवा सकते हैं आप।
ਮੁੰਡਾ ਮੇਰਾ ਇਹ
ਬਾਕੀ ਭੇਡਾਂ ਦੇਖ ਸਕਦੇ ਹੋ ਤੁਸੀਂ ਬਾਈਆਂ ਦੀਆਂ,
ਕਿਸੇ ਬਾਈ ਦਾ ਫਾਇਦਾ ਹੁੰਦਾ ਜਾਨਵਰਾਂ ਚ। ਸਾਰੀ
ਸਾਰੀਆਂ ਇੱਕੋ ਨਸਲ ਦੀਆਂ ਨੇ ਜੀ। ਸਜਾਵਟ ਬਹੁਤ ਸੋਹਣੀ ਕਰੀ ਹੋਈ ਆ ਬਾਈਆਂ ਦੀ ਭੇਡਾਂ ਦੀ। ਚਾਲੀ ਪੰਜਾਹ ਭੇਡਾਂ ਨੇ ਇਸ ਟਾਈਮ ਬਾਈਆਂ ਲਵੇ, ਬਾਕੀ ਬੱਕਰੀਆਂ ਵੀ ਲਿਆਏ ਨੇ ਬਾਈ। ਲੱਖਾ ਦਰਸੀ ਵਾਲਾ, ਆਪਾਂ ਨੰਬਰ ਸਕਰੀਨ ਤੇ ਦੇ ਦਾਂਗੇ।
ਮੈਂ ਲੱਗਿਆ ਹੋਇਆ ਦਿਹਾੜੀ ਤੇ, ਨਾਲ ਕਿਤੇ ਦਿਹਾੜੀ ਪਕਾ ਨੂੰ ਹੱਥ ਨੂੰ ਮੇਰੇ ਸਤਾਈ ਨੂੰ ਮਾਰਾ ਦੇ
ਭੇਡਾਂ ਬਾਈ ਜੀ ਸਭ ਤੋਂ ਸਿਰਾ ਹੀ ਨੇ ਮੰਡੀ 'ਚ ਪੂਰੀਆਂ, ਤੁਹਾਨੂੰ ਭੇਡਾਂ ਨਹੀਂ ਇਹੋ ਜਿਹੀਆਂ ਮਿਲਣਗੀਆਂ ਕਿਤੇ।
ਇਹਨੂੰ ਮੈਂ ਕਿਹਾ ਵੀਡੀਓ ਬਣਾਉਣੀ ਹੈ, ਜਦ ਇਹਨੇ ਮਾਲ ਖਰੀਦ ਲਿਆ ਇਕੱਠੇ ਮਾਲ ਦੀ ਇੱਕ ਪਾਸੇ ਮੈਂ ਪਰਾਂ ਹੋ ਜਾਊਗਾ ਆਪਦੀ ਗੱਲ।
ਭੇਡਾਂ ਵੀ ਦੇਖ ਸਕਦੇ ਹੋ ਸਿਰਾ, ਸੂਣ ਵਾਲੀਆਂ ਵੀ ਨੇ ਵਿੱਚ ਆ, ਜਿਵੇਂ ਆਹ ਭੇਡ ਦਾ ਦੇਖ ਸਕਦੇ ਹੋ ਜੀ, ਸੂਣ ਵਾਲੀ ਆ, ਆਹ ਵੀ ਭੇਡ ਸੂਣ ਵਾਲੀ ਆ। ਬਾਕੀ ਲੇਲੇ ਨੇ ਜੀ, ਬਹੁਤ ਛੇਤੀ ਲੇਲਾ ਪਾਲਦੀਆਂ ਨੇ ਇਹ ਭੇਡਾਂ।
ਜਿਹਾ ਜਿਹਾ ਵੀ ਆਪਾਂ ਆਵਾਂਗੇ।
ਇਹ ਭੇਡਾਂ ਦੀ ਆਪਾਂ ਲੱਗੇ ਵੀਡੀਓ ਪਾ ਦਾਂਗੇ, ਤੇ ਸਕਿੱਪ ਨਾ ਕਰਿਓ ਵੀਡੀਓ ਨੂੰ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ ਭੇਡਾਂ ਦੀਆਂ ਨੂੰ, ਜੋ ਕਿ ਪਹੁੰਚ ਸਕੇ ਕਿਸੇ ਵੀਰਾਂ ਤੱਕ। ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਜ਼ਰੂਰ ਕਰਿਓ ਆਪਣਾ ਚੈਨਲ। ਤੇ ਭੇਡਾਂ ਦੀ ਆਪਾਂ ਲੱਗੇ ਵੀਡੀਓ ਪਾ ਦਾਂਗੇ, ਤੇ ਬਾਈਆਂ ਦਾ ਨੰਬਰ ਵੀ ਦੇ ਦਾਂਗੇ ਸਕਰੀਨ ਤੇ।